ਤਰਨ ਤਾਰਨ ਦੀਆਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਉੱਥੇ ਹੀ ਸਿਆਸੀ ਅਖਾੜਾ ਪੱਕਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਸਿਆਸੀ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ ਤੇ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤੇ ਜਿਸ ਨੂੰ ਲੈ ਕੇ ਚੋਣਾਂ ਤੋਂ ਪਹਿਲਾਂ ਹੀ ਜਿਹੜਾ ਕਿ ਲਗਾਤਾਰ ਪੰਜਾਬ ਦੀ ਸਿਆਸਤ ਗਰਮਾਉਂਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਸਾਰੀਆਂ ਪਾਰਟੀਆਂ ਨੇ ਆਪਣੇ ਨਾਮਜ਼ਦਗੀ ਪੱਤਰ ਭਰ ਦਿੱਤੇ ਨੇ। ਮਨਦੀਪ ਸਿੰਘ ਦਾ ਜਿਹੜਾ ਕਿ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਅਪੀਲ ਕੀਤੀ ਹੈ ਤੇ ਅੱਜ ਨਾਮਜ਼ਦਗੀ ਪੱਤਰ ਜਿਹੜੇ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਮਨਦੀਪ ਸਿੰਘ ਦੇ ਭਰਾਉਣਗੇ ਤੇ ਜਿਸ ਨੂੰ ਲੈ ਕੇ ਉੱਥੇ ਹੀ ਇਹ ਸਿਆਸੀ ਅਖਾੜਾ ਫਿਰ ਤੋਂ ਭਖਦਾ ਹੋਇਆ ਨਜ਼ਰ ਆਵੇਗਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਇਹ ਜੋ ਜੰਗ ਹੈ, ਇਹ ਸਾਰਿਆਂ ਨਾਲ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਕੱਲ ਅਠਾਰਾਂ ਤਰੀਕ ਨੂੰ ਸਮਾਂ ਦਸ ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਭ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ। ਇਹ ਜੋ ਜੰਗ ਹੈ, ਇਹ ਸਾਰਿਆਂ ਨਾਲ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਭ ਸੰਗਤਾਂ ਨੂੰ ਬੇਨਤੀ ਹੈ, ਕੱਲ ਅਠਾਰਾਂ ਤਰੀਕ ਨੂੰ ਸਮਾਂ ਦਸ ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਭ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਤੋਂ ਆਰੰਭ ਹੋ ਕੇ ਸ਼੍ਰੀ ਤਰਨਤਾਰਨ ਦੀ ਧਰਤੀ ਤੇ ਜਾ ਕੇ ਐਸਡੀਐਮ ਆਫਿਸ ਨਾਮਜ਼ਦਗੀ ਪੇਪਰ ਦਾਖਲ ਕਰਨੇ ਹਨ। ਤੇ ਜਿੰਨੀਆਂ ਵੀ ਸਿੱਖ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਨਿਹੰਗ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਹਿੰਦੂ ਵੀਰ ਭਰਾ ਮੇਰੇ ਤੇ ਆਪਣੀ ਵਿਦੇਸ਼ ਵਿੱਚ ਜਿੰਨੀ ਸੰਗਤਾਂ ਬੈਠੀਆਂ ਨੇ, ਪੰਜਾਬ 'ਚ ਜਿੰਨੀਆਂ ਸੰਗਤਾਂ ਬੈਠੀਆਂ ਨੇ, ਆਪ ਸੰਗ ਸੰਗਤਾਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ।
ਇਹ ਜੋ ਜੰਗ ਹੈ, ਇਹ ਸਾਰਿਆਂ ਨੂੰ ਆਪਾਂ ਰਲ ਮਿਲ ਕੇ ਫਤਿਹ ਕਰਨੀ ਹੈ। ਇਹ ਜੋ ਜੰਗ ਹੈ, ਮੈਂ ਇਕੱਲਾ ਫਤਿਹ ਨਹੀਂ ਕਰ ਸਕਦਾ। ਆਪ ਸਾਧ ਸੰਗਤਾਂ ਨੂੰ ਬੇਨਤੀ ਹੈ, ਕੱਲ ਅਠਾਰਾਂ ਤਰੀਕ ਨੂੰ ਸਮਾਂ ਦਸ ਵਜੇ ਪਹੁੰਚ ਕੇ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਆਪ ਸਾਧ ਸੰਗਤਾਂ ਹਾਜ਼ਰੀ ਭਰੋ, ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰੋ।